ਅੰਬੈਸਡਰ ਆਫ ਸਿੱਖ ਰਿਲੀਜਨ, ਚੀਫ ਰਿਲੀਜੀਅਸ ਐਂਡ ਸਪਿਰਚੁਅਲ ਅਥਾਰਟੀ ਆਫ ਸਿੱਖ ਰਿਲੀਜਨ ਵੈਸਟਰਨ ਹੈਮਸਫਾਇਰ ਅਮਰੀਕਾ ਭਾਈ ਸਤਪਾਲ ਸਿੰਘ ਖਾਲਸਾ Chardikla Time TV ਦੇ ਦਫ਼ਤਰ ਵਿੱਚ ਪਹੁੰਚੇ। ਇਸ ਮੌਕੇ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਡਾਕਟਰ ਜਗਜੀਤ ਸਿੰਘ ਦਰਦੀ, ਸਰਦਾਰਨੀ ਜਸਵਿੰਦਰ ਕੌਰ ਦਰਦੀ, ਡਾਕਟਰ ਇਸ਼ਮੀਤ ਕੌਰ ਨੇ ਉਹਨਾਂ ਦਾ ਸਵਾਗਤ ਤੇ ਸਨਮਾਨ ਕੀਤਾ। ਇਸ ਮੌਕੇ Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ ਵੀ ਮੌਜੂਦ ਰਹੇ।
ਮੈਂ ਤਹਿ ਦਿਲ ਤੋਂ ਦਰਦੀ ਸਾਹਿਬ ਦਾ, ਹਰਪ੍ਰੀਤ ਵੀਰ ਜੀ ਦਾ, ਸਾਰੇ ਹੀ Chardikla ਟਾਈਮਸ ਟੀਵੀ ਦੇ ਪੂਰੇ ਸਟਾਫ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਆਪਣੇ ਦਫ਼ਤਰ ਬੁਲਾ ਕੇ ਇਹ ਪੁਸਤਕ ਭੇਟ ਕੀਤੀ। ਮੈਂ ਸਮਝਣਾ, ਜਿਵੇਂ ਦਰਦੀ ਸਾਹਿਬ ਕਹਿ ਰਹੇ ਸੀ, ਇਹ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡੀ ਮਾਣ ਦੀ ਗੱਲ ਹੈ ਵੀ ਸਾਡੇ ਗੁਰੂ ਨਾਨਕ ਸਾਹਿਬ ਕਿੱਥੇ ਕਿੱਥੇ ਜਦੋਂ ਚਾਰ ਉਦਾਸੀਆਂ 'ਚ ਗਏ ਤੇ ਸਿੱਖੀ ਦੀ ਗੱਲ ਕੀਤੀ। ਤਾਂ ਮੇਰੇ ਵਾਸਤੇ ਇਹ ਵੀ ਬੜੀ ਫਖਰ ਦੀ ਗੱਲ ਹੈ ਕਿ ਮੈਂ ਯੋਗੀ ਹਰਭਜਨ ਸਿੰਘ ਜੀ ਦਾ, ਸ੍ਰੀ ਸਿੰਘ ਸਾਹਿਬ ਭਾਈ ਸਾਹਿਬ ਹਰਭਜਨ ਸਿੰਘ ਖਾਲਸਾ ਜੀ ਦੀ, ਜਿਨ੍ਹਾਂ ਨੇ 1967 ਤੋਂ ਲੈ ਕੇ 1969 'ਚ ਇਸਟੈਬਲਿਸ਼ ਕੀਤਾ ਸਿੱਖ ਧਰਮਾ ਦਾ ਪਹਿਲਾ ਦਫ਼ਤਰ ਕੈਲੀਫੋਰਨੀਆ 'ਚ। ਅੱਜ ਉਹਨਾਂ ਦਾ ਮਿਸ਼ਨ ਕੋਈ 100 ਮੁਲਕਾਂ ਤੋਂ ਉੱਤੇ, ਜਿਹੜੇ ਉਹਨਾਂ ਦੇ ਮਿਸ਼ਨ ਦੇ ਰਾਹੀਂ ਜਿਹੜੇ ਵੱਖੋ ਵੱਖ ਮੁਲਕਾਂ ਦੇ ਵਾਸੀ ਨੇ, ਉਹਨਾਂ ਨੇ ਸਿੱਖੀ ਅਪਣਾਈ, ਗੁਰੂ ਦੇ ਚਰਨੀ ਲੱਗੇ। ਮੈਂ ਸਮਝਦਾ ਇੱਕ ਸਿੱਖ ਕੌਮ ਦੇ ਪ੍ਰਤੀ ਯੋਗੀ ਜੀ ਇੱਕ ਬਹੁਤ ਵੱਡਾ ਕਾਰਜ, ਬਹੁਤ ਵੱਡੀ ਸੇਵਾ ਕਰ ਗਏ, ਜੋ ਸਾਨੂੰ ਸਾਰੇ ਸਿੱਖਾਂ ਨੂੰ ਉਹਨੂੰ ਅੱਗੇ ਵਧੇ ਮਿਸ਼ਨ। ਮੇਰਾ ਇੰਨਾ ਹੀ ਦਾਸ ਦਾ ਮਿਸ਼ਨ ਹੈ ਕਿ ਜਿਹੜੇ ਸਿੱਖ ਸੱਜ ਗਏ ਯੋਗੀ ਜੀ ਦੇ ਰਾਹੀਂ, ਅੱਗੇ ਨਾਲ ਨਵੇਂ ਸਜਦੇ ਰਹਿਣ। ਇਹ ਮਿਸ਼ਨ ਗੁਰੂ ਨਾਨਕ ਦੇਵ ਜੀ ਦਾ ਪੂਰੇ ਦੁਨੀਆ ਦੇ ਕੋਨੇ-ਕੋਨੇ ਤੇ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆਵਾਂ ਦਾ ਇਹ ਮਿਸ਼ਨ ਜਿਹੜਾ ਹੈ ਅਸੀਂ ਲੈ ਕੇ ਤੁਰੇ ਹਾਂ ਤੇ ਗੁਰੂ ਕਿਰਪਾ ਕਰੇ। ਮੈਂ ਧੰਨਵਾਦ ਕਰਨਾ ਦਰਦੀ ਸਾਹਿਬ ਦਾ ਇੱਕ ਵਾਰ ਫਿਰ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਮਾਣ ਦਿੱਤਾ, ਤੇ ਮੈਂ ਅੱਗੇ ਵੀ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨਾ, ਗੁਰੂ ਸਾਹਿਬ ਇਹਨਾਂ ਨੂੰ ਲੰਬੀ ਉਮਰ ਦੇਣ, ਇਸੇ ਤਰ੍ਹਾਂ ਇਹ ਸਿੱਖ ਦੀ, ਸਿੱਖ ਪੰਥ ਦੀ, ਸਿੱਖ ਕੌਮ ਦੀ ਸੇਵਾ 'ਚ ਲੱਗੇ ਰਹਿਣ।
ਇਹ ਜਗਤ ਗੁਰੂ ਬਾਬਾ ਪੁਸਤਕ ਪ੍ਰਸਿੱਧ ਸਿੱਖ ਵਿਦਵਾਨ ਡਾਕਟਰ ਗੁਰਚਰਨ ਸਿੰਘ ਜੀ ਨੇ ਬੜੀ ਖੋਜ ਨਾਲ ਲਿਖੀ ਹੈ ਔਰ ਗੁਰੂ ਮਹਾਰਾਜ ਦੀਆਂ ਸਾਰੀਆਂ ਉਦਾਸੀਆਂ ਦੀ ਸਭ ਤੋਂ ਅਗਰ ਡਿਟੇਲ ਤੁਹਾਨੂੰ ਮਿਲੇਗੀ ਤਾਂ ਇਹਦੇ 'ਚ ਮਿਲੇਗੀ। ਇਹਦੇ ਵਿੱਚ ਡਾਕਟਰ ਸਾਹਿਬ ਨੇ ਸਾਬਤ ਕੀਤਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਇਜ਼ਰਾਈਲ ਵੀ ਗਏ ਹੈ, ਫਲਸਤੀਨ ਵੀ ਗਏ ਹੈ ਤੇ ਵੈਟੀਕਨ ਸਿਟੀ ਵੀ ਗਏ ਹੈ ਅਤੇ ਉਹਨਾਂ ਨੇ ਤਿੰਨ ਚਾਰ ਹੋਰ ਕੰਟਰੀ ਵੀ ਲੱਭੇ ਹੈ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਨੇ। ਇਹ ਪੁਸਤਕ ਪੜ੍ਹ ਕੇ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਚੜ੍ਹਿਆ ਸੋ ਦਿਨ ਧਰਤ ਲੁਕਾਈ ਭਾਈ ਗੁਰਦਾਸ ਜੀ ਨੇ ਲਿਖਿਆ ਸੀ, ਸੱਚਮੁੱਚ ਹੀ ਸਾਰੀ ਲੁਕਾਈ ਦੇ ਵਿੱਚ ਉਹਨਾਂ ਨੇ ਜਾ ਕੇ ਸੰਸਾਰ ਦੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਇਸ ਪੁਸਤਕ ਵਿੱਚ ਸਾਰੇ ਡਾਕੂਮੈਂਟ ਹਨ, ਨਕਸ਼ੇ ਹਨ, ਉੱਥੋਂ ਦੇ ਜੋ ਮੈਮੋਰੀਅਲ ਹਨ, ਪਲੱਸ ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਉਹਨਾਂ ਦੀ ਮੁਲਾਕਾਤ ਹੋਈ, ਕੀ ਗੱਲਬਾਤ ਹੋਈ, ਸਾਰੀ ਡਿਟੇਲ 'ਚ ਹੈ। ਅਰਬ ਕੰਟਰੀਜ਼ ਦੀ ਵੀ ਬਹੁਤ ਡਿਟੇਲ ਹੈ, ਲੇਕਿਨ ਯੂਰਪ ਦੇ ਕੰਟਰੀਜ਼ ਦੀ ਵੀ ਕਾਫੀ ਔਰ ਇਜ਼ਰਾਈਲ ਤੱਕ ਗੁਰੂ ਨਾਨਕ ਦੇਵ ਦਾ ਜਾਣਾ ਉਹਨਾਂ ਨੇ ਸਾਬਤ ਕੀਤਾ। ਇਹ ਸਾਰੀ ਕੌਮ ਲਈ ਬੜੀ ਲਾਹੇਵੰਦ ਪੁਸਤਕ ਹੈ ਤੇ ਅੱਜ ਸਰਦਾਰ ਸਤਪਾਲ ਸਿੰਘ ਜੀ ਜੋ ਸਿੱਖ ਧਰਮਾਂ ਦੀ ਸੇਵਾ ਕਰ ਰਹੇ ਹਨ, ਯੋਗੀ ਹਰਭਜਨ ਸਿੰਘ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ, ਈਵਨ ਕਿ ਚਾਈਨਾ ਵਿੱਚ, ਰਸ਼ੀਆ ਵਿੱਚ, ਉਹਨਾਂ ਦੇਸ਼ਾਂ 'ਚ ਜਿੱਥੇ ਸਿੱਖ ਹੈ ਹੀ ਨਹੀਂ ਸੀ, ਉੱਥੇ ਵੀ ਇਹਨਾਂ ਨੇ ਉਹਨਾਂ ਲੋਕਾਂ ਨੂੰ, ਰਸ਼ੀਅਨਸ ਨੂੰ ਸਿੱਖ ਬਣਾਇਆ, ਚਾਈਨੀਜ਼ ਨੂੰ ਸਿੱਖ ਬਣਾਇਆ। ਸਪੈਨਿਸ਼ ਦੇ ਵਿੱਚ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ, ਗੁਰਬਾਣੀ ਦਾ ਅਨੁਵਾਦ ਕਰਵਾਇਆ ਔਰ ਬੜੇ ਕਮਾਲ ਦੇ ਕੰਮ ਕੀਤੇ ਹੈ। Chardikla Time TV ਤੇ ਅਸੀਂ ਵੇਰਵਾ ਦੱਸਾਂਗੇ ਕਿ ਸਾਰੇ ਸੰਸਾਰ ਵਿੱਚ ਸਿੱਖੀ ਦੇ ਪ੍ਰਚਾਰ ਦੀ ਲਹਿਰ ਸਰਦਾਰ ਸਤਪਾਲ ਸਿੰਘ ਜੀ ਨੇ ਕਿਸ ਤਰ੍ਹਾਂ ਚਲਾਈ ਹੈ ਤੇ ਯੋਗੀ ਹਰਭਜਨ ਜੀ ਦੇ ਉਸ ਮਿਸ਼ਨ ਨੂੰ ਜੋ ਉਹਨਾਂ ਨੇ ਅੱਜ ਤੋਂ ਤਕਰੀਬਨ 50 ਸਾਲ ਪਹਿਲਾਂ ਸ਼ੁਰੂ ਕੀਤਾ ਸੀ, I think 1966-67 ਚ ਉਹਨਾਂ ਨੇ ਸ਼ੁਰੂ ਕੀਤਾ ਸੀ। ਤੋ ਇੰਨਾ ਲੰਬਾ ਸਮਾਂ ਉਹਨਾਂ ਨੇ ਸਿੱਖੀ ਦੀਆਂ ਨਾਰਥ ਅਮਰੀਕਾ, ਸਾਊਥ ਅਮਰੀਕਾ ਔਰ ਇੱਧਰ ਲੈਟਿਨ ਅਮਰੀਕਾ ਸਿੱਖੀ ਦੀਆਂ ਜੋ ਜੜ੍ਹਾਂ ਲਗਾਈਆਂ ਨੇ, ਉਹਨਾਂ ਨੂੰ ਪੱਕਿਆਂ ਕਰਨ ਲਈ ਅਗਰ ਕੋਈ ਕੰਮ ਕਰ ਰਿਹਾ ਹੈ ਤਾਂ ਭਾਈ ਸਾਹਿਬ ਸਤਪਾਲ ਸਿੰਘ ਜੀ ਹਨ। Chardikla ਦੇ ਅਦਾਰੇ ਦੇ ਦਫ਼ਤਰ 'ਚ ਆਏ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਜੀਓ ਆਇਆਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਮਿਸ਼ਨ ਯੋਗੀ ਹਰਭਜਨ ਸਿੰਘ ਜੀ ਨੇ ਸ਼ੁਰੂ ਕੀਤਾ ਸੀ, ਕਿਉਂਕਿ ਮੈਂ 1967 ਤੋਂ ਹੀ ਉਹਨਾਂ ਨਾਲ ਐਸੋਸੀਏਟਿਡ ਸੀ ਔਰ ਮੈਂ ਜਦੋਂ ਵੀ ਅਮਰੀਕਾ ਜਾਂਦਾ ਸੀ, ਉਹਨਾਂ ਨੂੰ ਮਿਲ ਕੇ ਆਉਂਦਾ ਸੀ ਔਰ ਭਾਰਤ ਦੇ ਪ੍ਰਧਾਨ ਮੰਤਰੀਆਂ ਜਿਨ੍ਹਾਂ ਨਾਲ ਮੈਂ ਜਾਂਦਾ ਸੀ, ਉਹਨਾਂ ਨਾਲ ਵੀ ਮੈਂ ਯੋਗੀ ਜੀ ਦੀ ਮੀਟਿੰਗ ਕਰਵਾਉਂਦਾ ਸੀ। ਮੈਨੂੰ ਉਹ ਚਿੱਠੀਆਂ ਲਿਖਦੇ ਸਨ ਤੇ ਸ਼ਾਬਾਸ਼ ਦਿੰਦੇ ਸਨ। ਤੋ ਅੱਜ ਭਾਈ ਸਤਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਤਪਾਲ ਸਿੰਘ ਜੀ, ਸਿੰਘ ਸਾਹਿਬ ਭਾਈ ਸਤਪਾਲ ਸਿੰਘ ਜੀ ਪੰਥ ਵੱਲੋਂ ਸਤਿਕਾਰਤ ਸ਼ਖਸੀਅਤ ਹੈ ਤੇ ਉਹਨਾਂ ਦਾ ਸਵਾਗਤ ਕਰਕੇ, ਇਹ ਪੁਸਤਕ ਭੇਟ ਕਰਕੇ ਅਸੀਂ ਮਾਣ ਅਤੇ ਫਖਰ ਮਹਿਸੂਸ ਕਰਦੇ ਹਾਂ।